ਗੋਲਡ ਆਇਆ ਸੀਗਾ ਸਾਡਾ ਏਸ਼ੀਅਨ ਗੇਮਸ ਵਿੱਚ, ਪਰ ਇਸ ਵਾਰ ਕਿੱਥੇ ਕਮੀ ਰਹਿ ਗਈ, ਕਿੱਥੇ ਕਿਹੜੀ ਗੱਲੋਂ ਚੂਕ ਗਏ ਜਾਂ ਪ੍ਰੈਕਟਿਸ ਨਹੀਂ ਉਸ ਤਰੀਕੇ ਨਾਲ ਹੋ ਪਾਈ ਸੀ ਜਾਂ ਕਿਹੜੀਆਂ ਗੱਲਾਂ ਰਹੀਆਂ ਕਿ ਸਾਡੇ ਤੂਰ ਸਾਹਿਬ ਇਸ ਵਾਰ ਮੈਡਲ ਨਹੀਂ ਲੈ ਕੇ ਆ ਸਕੇ?
ਦੋ ਢਾਈ ਮਹੀਨੇ ਪਹਿਲਾਂ ਮੇਰੇ ਐਂਕਲ ਵਿੱਚ ਇੰਜਰੀ ਆ ਗਈ ਇੱਕਦਮ ਤੋਂ, ਅਤੇ ਉਹ ਮੈਂ ਡਾਕਟਰ ਨੂੰ ਦਿਖਾਉਣ ਗਿਆ ਬੰਬੇ, ਉਹਨਾਂ ਨੇ ਮੈਨੂੰ ਰੈਸਟ ਕਰਨ ਲਈ ਕਿਹਾ ਅਤੇ ਉਹ ਜਿਹੜੇ ਦੋ ਢਾਈ ਮਹੀਨੇ ਮੇਰੇ ਥਰੋ ਨਹੀਂ ਹੋਈ, Practice ਛੱਡਣੀ ਪਈ ਅੱਧੀ, ਅਤੇ ਉਹਦੇ ਕਰਕੇ ਮੈਨੂੰ ਲੱਗਦਾ ਵੀ ਕਾਫੀ ਮੇਰਾ ਲੋਸ ਹੋਇਆ। ਪਰ ਪਹਿਲਾਂ ਮੈਂ ਫੋਕਸ ਕਰੂੰਗਾ ਆਪਣੇ ਗਿੱਟੇ 'ਤੇ, ਉਸ ਨੂੰ ਸਹੀ ਕਰਾਂ ਕਿਉਂਕਿ ਉਹ ਬਹੁਤ ਜ਼ਰੂਰੀ ਹੈ ਸਹੀ ਕਰਨਾ। ਡਾਕਟਰ ਕਹਿੰਦਾ ਵੀ ਜਾਂ ਇਹਦਾ ਹੱਲ ਆਪਰੇਸ਼ਨ ਆ ਜਾਂ ਇਹ ਨੈਚੁਰਲੀ ਤਰੀਕੇ ਨਾਲ ਸਹੀ ਹੁੰਦਾ ਜੀ, ਹੋਰ ਇਹਦਾ ਕੋਈ ਹੱਲ ਨਹੀਂ ਹੈਗਾ। ਹਾਂਜੀ।
ਪਰ ਆਪਰੇਸ਼ਨ ਕਰਾ ਕੇ ਤੁਹਾਨੂੰ ਲੱਗਦਾ ਜਲਦੀ ਰਿਕਵਰੀ ਹੋ ਜੂਗੀ?
ਨਹੀਂ, ਡਾਕਟਰ ਨੇ ਆਪਰੇਸ਼ਨ ਦਾ ਮੈਨੂੰ ਮਨਾ ਹੀ ਕੀਤਾ, ਕਹਿੰਦਾ ਵੀ ਹੈਗਾ ਵਾ ਪਰ ਮਾਈਨਰ ਆ, ਇਹ ਨੈਚੁਰਲੀ ਤਰੀਕੇ ਨਾਲ ਸੈੱਟ ਹੋ ਜੂ। ਸ਼ਾਰਟ ਪੁੱਟ ਇੱਕ ਇੱਦਾਂ ਦਾ ਇਵੈਂਟ ਆ, ਇਹਦੇ ਵਿੱਚ ਤੁਹਾਨੂੰ ਪਾਵਰ ਵੀ ਚਾਹੀਦੀ ਆ, ਜ਼ੋਰ ਵੀ ਚਾਹੀਦਾ, ਤੁਹਾਨੂੰ ਬਾਡੀ weight ਵੀ ਚਾਹੀਦਾ, ਬਾਡੀ weight ਦੇ ਨਾਲ ਨਾਲ ਤੁਹਾਨੂੰ ਫਿਟਨੈਸ ਵੀ ਚਾਹੀਦੀ ਆ। ਬਾਡੀ weight ਜਿਵੇਂ ਹੁਣ ਮੇਰਾ ਡੇਢ ਸੌ ਕਿੱਲੋ ਆਈ, ਉਹਦੇ ਵਿੱਚ ਫਿਟਨੈਸ ਵੀ ਰੱਖਣੀ ਚਾਹੀਦੀ ਆ। ਜੇ ਮੈਂ ਆਪਣੀ ਪਰਸਨਲ ਬੈਸਟ ਕਰਦਾ ਨਾ, ਮੈਂ ਪਹਿਲੇ ਚਾਰਾਂ ਦੇ ਵਿੱਚ ਵੀ ਮੈਂ ਫਸਦਾ, ਕਿਉਂਕਿ ਬਾਈ ਪੰਦਰਾਂ ਦੇ ਬ੍ਰੌਂਜ਼ ਮੈਡਲ ਗਿਆ ਏ ਅਤੇ ਮੈਂ ਇੱਕੀ ਸਤੱਤਰ ਮੇਰੀ ਪਰਸਨਲ ਬੈਸਟ ਮੈਂ ਕੰਪੀਟੀਸ਼ਨ 'ਤੇ ਲਾਈ ਹੈ।
ਖਿਡਾਰੀ ਨੂੰ ਹਰ ਰੋਜ਼ ਜਿਉਣਾ ਪੈਂਦਾ, ਹਰ ਰੋਜ਼ ਉਸੇ ਤਰੀਕੇ ਨਾਲ ਖਪਾਈ ਕਰਨੀ ਪੈਂਦੀ, ਹਰ ਰੋਜ਼ ਉਸੇ ਤਰੀਕੇ ਨਾਲ ਉਨੀ ਉਨਾ ਹੀ ਮੁੜਕਾ ਬਹਾਉਣਾ ਪੈਂਦਾ। ਜੇ ਇੱਕ ਦਿਨ ਵੀ ਮਿਸ ਹੁੰਦਾ ਤਾਂ ਬਹੁਤ ਲਾਸ ਹੋ ਜਾਂਦਾ ਖਿਡਾਰੀ ਦਾ।
ਜੀ ਬਿਲਕੁਲ, ਇਹ ਗੱਲ ਹੈਗੀ ਥੋੜ੍ਹੀ ਸਹੀ ਗੱਲ ਆ। ਮਤਲਬ ਮੈਂ ਇਹ ਤਾਂ ਹੈ ਨਹੀਂ ਵੀ ਮੈਨੂੰ ਅਠਾਰਾਂ ਉੱਨੀ ਸਾਲ ਤਾਂ ਮੈਨੂੰ ਗੇਮ ਕਰਦੇ ਨੂੰ ਹੋ ਗਿਆ ਜੀ।
ਤਜਿੰਦਰਪਾਲ ਸਿੰਘ ਤੂਰ ਸਾਡੇ ਨਾਲ ਨੇ, ਸ਼ਾਟਪੁੱਟ ਦੇ ਖਿਡਾਰੀ ਨੇ ਔਰ ਜੋ ਕਿ ਏਸ਼ੀਅਨ ਗੇਮਸ ਦੇ ਵਿੱਚ ਗੋਲਡ ਮੈਡਲ ਲੈ ਕੇ ਆਏ ਸੀ, ਪਰ ਇਸ ਵਾਰ ਪ੍ਰਦਰਸ਼ਨ ਉਸ ਤਰ੍ਹਾਂ ਦਾ ਨਹੀਂ ਹੋ ਪਾਇਆ। ਵਜ੍ਹਾ ਕੀ ਰਹੀ, ਇਸ ਦੇ ਪਿੱਛੇ ਗੱਲਬਾਤ ਕਰਾਂਗੇ, ਪਰ ਪ੍ਰੈਕਟਿਸ ਲਗਾਤਾਰ ਜਾਰੀ ਰੱਖਣਗੇ ਕਿਉਂਕਿ ਤੂਰ ਹੁਣਾਂ ਤੋਂ ਬਹੁਤ ਸਾਰੀਆਂ ਉਮੀਦਾਂ ਨੇ ਪੰਜਾਬ ਨੂੰ। ਤੂਰ ਹੁਣਾਂ ਨੂੰ ਲੋਕ ਸੈਲੀਬ੍ਰੇਟ ਕਰਦੇ ਨੇ, ਗੱਲਬਾਤ ਕਰਦੇ ਹਾਂ। ਤੂਰ ਜੀ, ਸਵਾਗਤ ਹੈ ਬਹੁਤ ਬਹੁਤ ਪ੍ਰੋਗਰਾਮ।
ਸਤਿ ਸ਼੍ਰੀ ਅਕਾਲ ਜੀ।
ਮੈਂ ਇਹ ਚਾਹੂੰਗਾ ਕਿ ਗੋਲਡ ਆਇਆ ਸੀਗਾ ਸਾਡਾ ਏਸ਼ੀਅਨ ਗੇਮਸ ਦੇ ਵਿੱਚ, ਪਰ ਇਸ ਵਾਰ ਕਿੱਥੇ ਕਮੀ ਰਹਿ ਗਈ, ਕਿੱਥੇ ਕਿਹੜੀ ਗੱਲੋਂ ਚੂਕ ਗਏ ਜਾਂ ਪ੍ਰੈਕਟਿਸ ਨਹੀਂ ਉਸ ਤਰੀਕੇ ਨਾਲ ਹੋ ਪਾਈ ਸੀ ਜਾਂ ਕਿਹੜੀਆਂ ਗੱਲਾਂ ਰਹੀਆਂ ਕਿ ਸਾਡੇ ਤੂਰ ਸਾਹਿਬ ਇਸ ਵਾਰ ਮੈਡਲ ਨਹੀਂ ਲੈ ਕੇ ਆ ਸਕੇ?
ਜੀ ਬਿਲਕੁਲ, ਮਤਲਬ ਤਿਆਰੀ ਤਾਂ ਪੂਰੀ ਵਧੀਆ ਚੱਲ ਰਹੀ ਸੀਗੀ। ਮਤਲਬ ਦੋ ਢਾਈ ਮਹੀਨੇ ਪਹਿਲਾਂ ਮੇਰੇ ਐਂਕਲ ਵਿੱਚ ਇੰਜਰੀ ਆ ਗਈ ਇੱਕਦਮ ਤੋਂ, ਅਤੇ ਉਹ ਮੈਂ ਡਾਕਟਰ ਨੂੰ ਦਿਖਾਉਣ ਗਿਆ ਬੰਬੇ, ਉਹਨਾਂ ਨੇ ਮੈਨੂੰ ਰੈਸਟ ਕਰਨ ਲਈ ਕਿਹਾ ਅਤੇ ਉਹ ਜਿਹੜੇ ਦੋ ਢਾਈ ਮਹੀਨੇ ਮੇਰੇ ਥਰੋ ਨਹੀਂ ਹੋਈ, Practice ਛੱਡਣੀ ਪਈ ਅੱਧੀ, ਅਤੇ ਉਹਦੇ ਕਰਕੇ ਮੈਨੂੰ ਲੱਗਦਾ ਵੀ ਕਾਫੀ ਮੇਰਾ ਲੋਸ ਹੋਇਆ ਜੀ।
ਕਿੰਨੇ ਕੁ ਦਿਨ ਪ੍ਰੈਕਟਿਸ ਦੋ ਢਾਈ ਮਹੀਨੇ ਛੱਡੀ ਰੱਖੀ ਤੁਸੀਂ?
ਮਤਲਬ ਜਿਹਦੇ ਵਿੱਚ ਜਿਹੜੀ ਜਿਹੜੀ ਟ੍ਰੇਨਿੰਗ ਮੈਂ ਕਰ ਕਰ ਸਕਦਾ ਜੀ, ਉਹ ਵੇਟ ਟ੍ਰੇਨਿੰਗ ਮੈਂ ਕਰਦਾ ਰਿਹਾ। ਗਰਾਊਂਡ 'ਤੇ ਗਰਾਊਂਡ ਵਰਕ 'ਤੇ ਥਰੋਆਂ ਮੈਨੂੰ ਬੰਦ ਕਰਨੀਆਂ ਪਈਆਂ ਜੀ।
ਇਸ ਕਰਕੇ, ਨਹੀਂ ਤਾਂ ਤੁਹਾਨੂੰ ਲੱਗਦਾ ਸੀ ਕਿ ਪੈਰਿਸ ਦੇ ਵਿੱਚ ਵੀ ਸ਼ਾਨਦਾਰ ਪ੍ਰਦਰਸ਼ਨ ਹੋਣਾ ਸੀ Olympic ਦੇ ਵਿੱਚ?
ਮਤਲਬ ਜੇ ਮੈਂ ਆਪਣੀ ਪਰਸਨਲ ਬੈਸਟ ਕਰਦਾ ਨਾ, ਮੈਂ ਪਹਿਲੇ ਚਾਰਾਂ ਦੇ ਵਿੱਚ ਵੀ ਮੈਂ ਫਸਦਾ, ਕਿਉਂਕਿ ਬਾਈ ਪੰਦਰਾਂ ਦੇ ਬ੍ਰੌਂਜ਼ ਮੈਡਲ ਗਿਆ ਏ ਅਤੇ ਮੈਂ ਇੱਕੀ ਸਤੱਤਰ ਮੇਰੀ ਪਰਸਨਲ ਬੈਸਟ ਮੈਂ ਕੰਪੀਟੀਸ਼ਨ 'ਤੇ ਲਾਈ ਹੈ ਜੀ। ਹਾਂਜੀ।
ਪਰ ਜੇ ਪ੍ਰੈਕਟਿਸ ਰਹਿੰਦੀ ਤਾਂ ਤੁਹਾਨੂੰ ਲੱਗਦਾ ਕਿ ਤੁਸੀਂ ਲਾ ਦੇਣਾ ਸੀਗਾ ਨਾਕਾ।
ਜੀ ਬਿਲਕੁਲ, ਮਤਲਬ ਮੇਰਾ ਬਹੁਤ ਲੋਸ ਹੋਇਆ ਇੱਕ ਐਂਕਲ ਇੰਜਰੀ ਕਰਕੇ। ਜੀ
ਇੱਕ ਖਿਡਾਰੀ ਜਿਹੜਾ ਦਿਨ ਬ ਦਿਨ, ਤੁਸੀਂ ਇੱਕ ਦਿਨ 'ਚ ਤਾਂ ਸਟਾਰ ਬਣੇ ਨਹੀਂ ਤੂਰ ਸਾਹਿਬ, ਕਿੰਨੇ ਸਾਲਾਂ ਦੀ ਮਿਹਨਤ ਆ ਪਿੱਛੇ ਦੀ, ਸਾਨੂੰ ਪਿਛਲਾ ਹਿਸਾਬ ਕਿਤਾਬ ਵੀ ਦੇਖਣਾ ਪਊਗਾ। ਪਰ ਇਹ ਵੀ ਹੁੰਦਾ ਕਿ ਖਿਡਾਰੀ ਨੂੰ ਹਰ ਰੋਜ਼ ਜਿਉਣਾ ਪੈਂਦਾ, ਹਰ ਰੋਜ਼ ਉਸੇ ਤਰੀਕੇ ਨਾਲ ਖਪਾਈ ਕਰਨੀ ਪੈਂਦੀ, ਹਰ ਰੋਜ਼ ਉਸੇ ਤਰੀਕੇ ਨਾਲ ਉਨੀ ਉਨਾ ਹੀ ਮੁੜਕਾ ਬਹਾਉਣਾ ਪੈਂਦਾ। ਜੇ ਇੱਕ ਦਿਨ ਵੀ ਮਿਸ ਹੁੰਦਾ ਤਾਂ ਬਹੁਤ ਲਾਸ ਹੋ ਜਾਂਦਾ ਖਿਡਾਰੀ ਦਾ।
ਜੀ ਬਿਲਕੁਲ, ਇਹ ਗੱਲ ਹੈਗੀ ਥੋੜ੍ਹੀ ਸਹੀ ਗੱਲ ਆ। ਮਤਲਬ ਮੈਂ ਇਹ ਤਾਂ ਹੈ ਨਹੀਂ ਵੀ ਮੈਨੂੰ ਅਠਾਰਾਂ ਉੱਨੀ ਸਾਲ ਤਾਂ ਮੈਨੂੰ ਗੇਮ ਕਰਦੇ ਨੂੰ ਹੋ ਗਿਆ ਜੀ। ਅਤੇ ਕਈ ਬੰਦੇ ਆਪਾਂ ਦੇਖਦੇ ਕਮੈਂਟਾਂ ਦੇ ਵਿੱਚ ਬੜਾ ਨੈਗੇਟਿਵ ਕਮੈਂਟਿੰਗ ਕਰਦੇ ਆ, ਇਹ ਤੋਂ ਘੂਮਨੇ ਗਏ ਹੈ, ਇਹ ਐਸਾ ਹੈ, ਪਰ ਉਨਕੋ ਉਹਨਾਂ ਨੂੰ ਸੱਚਾਈ ਨਹੀਂ ਪਤਾ ਹੁੰਦੀ ਬੰਦਾ ਕਿਹੜੇ ਫੇਸ 'ਚ ਨਿਕਲ ਰਿਹਾ ਹੁੰਦਾ। ਇੱਕ ਤਾਂ ਬੰਦੇ ਦੇ ਇੰਜਰੀ ਦਾ ਡਿਪਰੈਸ ਹੁੰਦਾ ਵੀ ਇੰਜਰੀ ਕਰਕੇ ਪਰਫੋਰਮ ਨਹੀਂ ਕਰ ਪਾਇਆ, ਇੱਕ ਇੱਕ ਪਰਫੋਰਮੈਂਸ ਦੀ ਡਿਪਰੈਸ਼ਨ ਹੁੰਦੀ ਵੀ ਮੈਂ ਉਹ ਨਹੀਂ ਵਧੀਆ ਕਰ। ਇੱਕ ਇਹ ਇੱਦਾਂ ਦੀ ਕਮੈਂਟਿੰਗ ਫਿਰ ਜਿਹੜੇ ਕਰਦੇ ਨੇ, ਉਹ ਮੈਨੂੰ ਮੈਨੂੰ ਲੱਗਦਾ ਜ਼ਿਆਦਾਤਰ ਬੰਦੇ ਉੱਦਾਂ ਦੇ ਹੁੰਦੇ ਵੀ ਜਿਹੜੇ ਨਾਨ ਸਪੋਰਟਸ ਨਾਨ ਸਪੋਰਟਸਮੈਨ ਬੰਦੇ ਹੁੰਦੇ ਆ। ਮੈਨੂੰ ਲੱਗਦਾ ਵੀ ਇਹ ਇੰਜਰੀ ਨੇ ਮੇਰਾ ਕਾਫੀ ਲੋਸ ਕੀਤਾ ਇਸ ਵਾਰ। ਉੱਦਾਂ ਕੰਮ ਵਧੀਆ ਚੱਲ ਰਿਹਾ, ਪਿਛਲੇ ਸਾਲ ਵੀ ਮੈਂ ਪੂਰਾ ਫਿੱਟ ਸੀਗਾ ਜੀ। ਹਾਂਜੀ
ਨਹੀਂ, ਜਿਸ ਤਰੀਕੇ ਨਾਲ ਤੁਸੀਂ ਜ਼ਿਕਰ ਕਰ ਰਹੇ ਹੋ, ਉਹ ਤੁਸੀਂ ਰੀਡ ਕਰਦੇ ਹੋ ਕਮੈਂਟ? ਕਿਉਂਕਿ ਕੁਝ ਕਮੈਂਟ ਮੋਟੀਵੇਟ ਕਰਨ ਵਾਲੇ ਵੀ ਹੁੰਦੇ ਆ, ਕੁਝ ਬੰਦੇ ਕਹਿੰਦੇ ਅਸੀਂ ਕਮੈਂਟ ਪੜ੍ਹ ਲੈਂਦੇ, ਬੰਦੇ ਨੂੰ ਜੱਜ ਕਰ ਲੈਂਦੇ ਆ। ਕੁਝ ਤਾਂ ਰਜਾਈਆਂ 'ਚ ਜੁੱਲਿਆਂ 'ਚ ਬੈਠ ਬੈਠਣ ਵਾਲੇ ਹੁੰਦੇ, ਜਿਨ੍ਹਾਂ ਨੇ ਕਦੇ ਜਿਨ੍ਹਾਂ ਦਾ ਸ਼ਾਰਟ ਪੁੱਟ ਦਾ ਪਤਾ ਹੁੰਦਾ ਨਾ, ਕਦੇ ਉਹ ਗਰਾਊਂਡ ਦੇਖੇ ਹੁੰ ਦੇਖਿਆ ਹੁੰਦਾ ਉਹਨਾਂ ਨੇ, ਨਾ ਕਦੇ ਤੜਕੇ ਟਾਈਮ ਨਾਲ ਉੱਠੇ ਹੁੰਦੇ ਆ। ਉਹ ਲੋਕ ਵੀ ਕਮੈਂਟ ਕਰ ਰਹੇ ਹੁੰਦੇ ਆ ਕਿ ਇਹ ਤਾਂ ਲੋਕ ਘੁੰਮਣ ਗਏ ਆ, ਪੈਰਿਸ ਦੇਖਣ ਗਏ ਆ, ਵੀਜ਼ੇ ਲੱਗੇ ਹੋਏ ਆ, ਸਰਕਾਰ ਮਦਦ ਕਰ ਰਹੀ ਹੈ।
ਬਸ ਗੱਲ ਤਾਂ ਉਹੀ ਆ ਨਾ ਜੀ, ਜਦੋਂ ਪੂਰੀ ਗਰਮੀ ਹੁੰਦੀ ਉਹ ਏਸੀਆਂ 'ਚ ਹੁੰਦੇ ਆ, ਜਦੋਂ ਪੂਰੀ ਠੰਡ ਹੁੰਦੀ ਆ ਉਹ ਰਜਾਈਆਂ 'ਚ ਹੁੰਦੇ, ਅਸੀਂ ਗਰਾਊਂਡਾਂ 'ਚ ਹੁੰਦੇ ਆ ਜੀ। ਗੱਲ ਇਹੀ ਆ ਵੀ ਪਹਿਲਾਂ ਤੁਸੀਂ ਉਹ ਚੀਜ਼ ਨੂੰ ਫੀਲ ਕਰੋ, ਗਰਾਊਂਡ 'ਚ ਜਾ ਕੇ ਫੀਲ ਕਰੋ ਵੀ ਬੰਦਾ ਮਿਹਨਤ ਕਿੱਦਾਂ ਕਰ ਰਿਹਾ, ਕਿਵੇਂ ਹਰ ਰੋਜ਼ ਵੇਟ ਟ੍ਰੇਨਿੰਗ ਇੰਨੇ ਕੁਆਂਟਲਾਂ ਦੇ ਕੁਆਂਟਲ ਕਿਲੋ ਅਸੀਂ ਚੱਕਦੇ ਹਾਂ, ਹ ਹਰ ਰੋਜ਼ ਅਸੀਂ ਗਰਾਊਂਡ ਦੇ ਵਿੱਚ ਪਸੀਨਾ ਵਹਾ ਰਹੇ ਹਾਂ। ਇਹ ਚੀਜ਼ਾਂ ਦੇਖਣੀਆਂ ਚਾਹੀਦੀਆਂ ਕਮੈਂਟ ਕਰਨ ਤੋਂ ਪਹਿਲਾਂ ਹੀ।
ਕਿੰਨਾ ਕੁ ਤੁਸੀਂ ਇਹ ਮੰਨਦੇ ਹੋ ਕਿ ਪ੍ਰੈਕਟਿਸ, ਜਿਸ ਤਰੀਕੇ ਨਾਲ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਪ੍ਰੈਕਟਿਸ ਇੰਨੀ ਕੁ ਮਿਸ ਹੋਈ ਔਰ ਇਸ ਕਰਕੇ ਵੱਡਾ ਬਹੁਤ ਵੱਡਾ ਲਾਸ ਹੋ ਗਿਆ, ਕਿਉਂਕਿ ਇਹੋ ਜਿਹੇ ਮੌਕੇ ਤਾਂ ਕਈ ਸਾਲਾਂ ਬਾਅਦ ਮੌਕੇ ਆਉਂਦੇ। ਹੁਣ ਅਗਲਾ ਗੋਲ ਕੀ ਆ ਜਾਂ ਅਗਲਾ ਅਗਲੀ ਪ੍ਰੈਕਟਿਸ ਕਿਹੜੀ ਚੀਜ਼ ਵਾਸਤੇ ਤੁਸੀਂ ਸ਼ੁਰੂ ਕੀਤੀ ਹੋਈ ਆ?
ਹਾਂ ਜੀ, ਹੁਣ ਜਿਵੇਂ ਨੈਕਸਟ ਈਅਰ ਵਰਲਡ ਚੈਂਪੀਅਨਸ਼ਿਪ ਆ ਰਹੀ ਆ, ਏਸ਼ੀਅਨ ਚੈਂਪੀਅਨਸ਼ਿਪ ਆ ਰਹੀ ਆ, ਮੇਨ ਉਹਨਾਂ ਦੀ ਤਿਆਰੀ ਆ। ਪਰ ਪਹਿਲਾਂ ਮੈਂ ਫੋਕਸ ਕਰੂੰਗਾ ਆਪਣੇ ਗਿੱਟੇ 'ਤੇ, ਉਸ ਨੂੰ ਸਹੀ ਕਰਾਂ ਕਿਉਂਕਿ ਉਹ ਬਹੁਤ ਜ਼ਰੂਰੀ ਹੈ ਸਹੀ ਕਰਨਾ ਹੈ।
ਉੱਥੇ ਫ੍ਰੈਕਚਰ ਹੋ ਗਿਆ ਸੀਗਾ?
ਨਹੀਂ, ਫ੍ਰੈਕਚਰ ਨਹੀਂ ਕਹਿ ਸਕਦੇ, ਮਤਲਬ ਦੋ ਹੱਡੀਆਂ ਦੇ ਵਿੱਚ ਜਿਹੜਾ ਕਾਰਟੀਲੇਜ ਹੁੰਦਾ ਨਾ, ਉਹਦੇ ਵਿੱਚ ਦਿੱਕਤ ਹੈ ਜੀ। ਉਹ ਡਾਕਟਰ ਕਹਿੰਦਾ ਵੀ ਜਾਂ ਇਹਦਾ ਹੱਲ ਆਪਰੇਸ਼ਨ ਆ ਜਾਂ ਇਹ ਨੈਚੁਰਲੀ ਤਰੀਕੇ ਨਾਲ ਸਹੀ ਹੁੰਦਾ ਜੀ, ਹੋਰ ਇਹਦਾ ਕੋਈ ਹੱਲ ਨਹੀਂ ਹੈਗਾ ਜੀ। ਹਾਂਜੀ।
ਪਰ ਆਪਰੇਸ਼ਨ ਕਰਾ ਕੇ ਤੁਹਾਨੂੰ ਲੱਗਦਾ ਜਲਦੀ ਰਿਕਵਰੀ ਹੋ ਜੂਗੀ?
ਨਹੀਂ, ਡਾਕਟਰ ਨੇ ਆਪਰੇਸ਼ਨ ਦਾ ਮੈਨੂੰ ਮਨਾ ਹੀ ਕੀਤਾ, ਕਹਿੰਦਾ ਵੀ ਹੈਗਾ ਵਾ ਪਰ ਮਾਈਨਰ ਆ, ਇਹ ਨੈਚੁਰਲੀ ਤਰੀਕੇ ਨਾਲ ਸੈੱਟ ਹੋ ਜਾਊਗਾ, ਬਈ ਇਹਦੇ ਵਿੱਚ ਪ੍ਰੈਕਟਿਸ ਇੱਕ ਡੇਢ ਦੋ ਮਹੀਨੇ ਦੀ ਛੱਡ ਗਏ।
ਠੀਕ।
ਹਾਂਜੀ।
ਤੁਹਾਡਾ ਜਿਹੜਾ ਸਰੀਰ ਆ, ਜਿਹੜੀ ਬਾਡੀ ਆ ਤੁਹਾਡੀ, ਉਹ ਇੱਕ ਤਕੜੇ ਭਲਵਾਨ ਵਰਗੀ ਬਾਡੀ ਆ, ਉਹ ਚੱਲਮਾ ਕੱਦ, ਸੋਹਣੇ ਸੁਨੱਖੇ ਗੱਭਰੂ ਹੋ ਤੁਸੀਂ ਤੂਰ ਸਾਹਿਬ। ਤਾਂ ਡਾਈਟ ਕੀ ਰਹਿੰਦੀ ਹੈ ਤੁਹਾਡੀ? ਡਾਈਟ ਮੈਂ ਜ਼ਰੂਰ ਚਾਹੁੰਦਾ ਕਿ ਦੱਸੋ ਨੌਜਵਾਨਾਂ ਨੂੰ।
ਡਾਈਟ ਮਤਲਬ ਚਿਕਨ, ਆਂਡੇ, ਮਤਲਬ ਇਹ ਸਾਰੀਆਂ ਚੀਜ਼ਾਂ ਚੱਲਦੀਆਂ ਰਹਿੰਦੀਆਂ। ਇਹ ਸ਼ਾਰਟ ਪੁੱਟ ਇੱਕ ਇੱਦਾਂ ਦਾ ਈਵੈਂਟ ਆ, ਇਹਦੇ ਵਿੱਚ ਤੁਹਾਨੂੰ ਪਾਵਰ ਵੀ ਚਾਹੀਦੀ ਆ, ਜ਼ੋਰ ਵੀ ਚਾਹੀਦਾ, ਤੁਹਾਨੂੰ ਬੋਡੀ weight ਵੀ ਚਾਹੀਦਾ, ਬੋਡੀ weight ਦੇ ਨਾਲ ਨਾਲ ਤੁਹਾਨੂੰ ਫਿਟਨੈਸ ਵੀ ਚਾਹੀਦੀ ਆ। ਜੇ ਆਮ ਬੰਦਾ ਜੇ ਮਤਲਬ ਪੰਜਾਹ ਮੀਟਰ ਪੰਜ ਸਕਿੰਟ 'ਚ ਭੱਜ ਰਿਹਾ ਜਾਂ ਛੇ ਚਾਰ ਸਕਿੰਟ 'ਚ ਭੱਜ ਰਿਹਾ, ਤਾਂ ਤੁਸੀਂ ਪੰਜ ਸਕਿੰਟ 'ਚ ਭੱਜੋ। ਮਤਲਬ ਬੋਡੀ weight ਜਿਵੇਂ ਹੁਣ ਮੇਰਾ ਡੇਢ ਸੌ ਕਿੱਲੋ ਆ ਜੀ, ਉਹਦੇ ਵਿੱਚ ਫਿਟਨੈਸ ਵੀ ਰੱਖਣੀ ਚਾਹੀਦੀ ਹੈ।
ਡੇਢ ਕੁਇੰਟਲ ਵਜ਼ਨ ਹੈ ਤੁਹਾਡਾ, ਔਰ ਮੈਨੂੰ ਇਹ ਦੱਸੋ ਕਿ ਸਕੇਜੂਲ ਕੀ ਰਹਿੰਦਾ ਤੁਹਾਡਾ?
ਹਾਂਜੀ, ਕਿਸ ਚੀਜ਼ ਦਾ?
ਸਕੇਜੂਲ ਮਤਲਬ ਪ੍ਰੈਕਟਿਸ ਦਾ ਸਕੇਜੂਲ ਕਿਸ ਤਰੀਕੇ ਨਾਲ, ਕਿੰਨੇ ਵਜੇ ਉੱਠਦੇ ਹੋ, ਕੀ ਹਿਸਾਬ ਕਿਤਾਬ ਰਹਿੰਦਾ ਪੂਰੇ ਦਿਨ ਦਾ, ਹਿਸਾਬ ਕਿਤਾਬ ਦੱਸੋ ਜਰਾ।
ਪ੍ਰੈਕਟਿਸ ਦਾ ਇੱਦਾਂ ਹੀ ਦੋਨੋਂ ਟਾਈਮ ਟ੍ਰੇਨਿੰਗ ਰਹਿੰਦੀ ਹੈ ਜੀ। ਸ਼ਨੀਵਾਰ ਐਤਵਾਰ ਪੂਰਾ ਬੰਦ ਹੁੰਦਾ, ਸ਼ਨੀਵਾਰ ਸ਼ਾਮ ਦੀ ਰੈਸਟ ਹੁੰਦੀ ਆ, ਵੈਨਸਡੇ ਮਾਰਨਿੰਗ ਰੈਸਟ ਹੁੰਦੀ ਆ, ਅਤੇ ਵੇਟ ਟ੍ਰੇਨਿੰਗ ਵੀ ਹੁੰਦੀ ਸਾਡੀ, ਸਾਡਾ ਗਰਾਊਂਡ ਵਰਕ ਵੀ ਹੁੰਦਾ, ਜਿੰਮ ਵੀ ਹੁੰਦਾ, ਸਾਰਾ ਮਿਕਸ ਹੁੰਦਾ ਜੀ।
ਕਿਵੇਂ ਦੇਖਦੇ ਹੋ ਸਰਕਾਰ ਦੇ ਵੱਲੋਂ ਹੌਸਲਾ ਅਫਜ਼ਾਈ ਵਾਸਤੇ ਜੋ ਮਾਨ ਸਨਮਾਨ ਕੀਤਾ ਜਾ ਰਿਹਾ ਅੱਜ ਖਿਡਾਰੀਆਂ ਦਾ?
ਹਾਂਜੀ ਬਿਲਕੁਲ, ਮੈਂ ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਬਈ ਜਿਨ੍ਹਾਂ ਨੇ ਸਾਨੂੰ Olympic ਜਾਣ ਤੋਂ ਪਹਿਲਾਂ ਪੰਦਰਾਂ ਪੰਦਰਾਂ ਲੱਖ ਰੁਪਈਆ ਪਾਰਟੀਸਪੇਸ਼ਨ ਵਾਸਤੇ ਦਿੱਤਾ। ਹੁਣ ਜਿਵੇਂ ਅਸੀਂ Olympic ਤੋਂ ਪਾਰਟੀਸਪੇਟ ਕਰਕੇ ਆਏ ਹਾਂ, ਸਾਡੀ ਹੌਸਲਾ ਅਫਜ਼ਾਈ ਵਾਸਤੇ ਫਿਰ ਪੰਦਰਾਂ ਲੱਖ ਦੇ ਰਹੇ। ਧੰਨਵਾਦ ਜੀ।
ਧੰਨਵਾਦ ਬਹੁਤ ਬਹੁਤ, thank you. ਤਾਂ ਤਜਿੰਦਰ ਸਿੰਘ ਤੂਰ ਸਾਡੇ ਨਾਲ ਸੀ, ਚੜ੍ਹਦੀ ਕਲਾ ਵਾਲੇ ਨੌਜਵਾਨ ਨੇ, ਔਰ ਕਹਿੰਦੇ ਕਿ ਇਸ ਵਾਰ ਪ੍ਰੈਕਟਿਸ ਘੱਟ ਰਹਿ ਗਈ ਸੀ, ਜਿਸ ਕਰਕੇ ਜੋ ਮੈਡਲ ਨਹੀਂ ਆ ਸਕਿਆ, ਜਿਸ ਕਰਕੇ ਕੁਆਲੀਫਾਈ ਨਹੀਂ ਕਰ ਸਕੇ, ਪਰ ਅਗਲੀ ਅਗਲੀਆਂ ਜੋ ਹੋਰ ਗੇਮਸ ਆ ਰਹੀਆਂ ਨੇ ਵਰਲਡ ਚੈਂਪੀਅਨਸ਼ਿਪ ਵਾਸਤੇ ਔਰ ਏਸ਼ੀਅਨ ਗੇਮਸ ਵਾਸਤੇ ਤਜਿੰਦਰ ਸਿੰਘ ਤੂਰ ਜੋ ਲਗਾਤਾਰ ਤਿਆਰੀ ਕਰ ਰਹੇ ਆ ਔਰ ਨਾਲ ਹੀ ਸਰਕਾਰ ਦਾ ਧੰਨਵਾਦ ਕਰ ਰਹੇ ਆ ਕਿ ਸਰਕਾਰ ਸਾਨੂੰ ਸਾਡੀ ਹੌਸਲਾ ਅਫਜ਼ਾਈ ਕਰ ਰਹੀ ਹੈ। ਕੈਮਰਾ ਪਰਸਨ ਦਵਿੰਦਰ ਦੇ ਨਾਲ ਵਿਕਰਮ ਸਿੰਘ, pro Punjab Tv, Chandigarh.